ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਦੁਪੱਟਿਆਂ ਵਾਲੇ ਸੂਟ ਲੈ ਕੇ ਆਏ, ਜੋ ਕਿ ਬਹੁਤ ਜ਼ਿਆਦਾ ਭੈਣਾਂ ਮੰਗ ਰਹੀਆਂ ਸੀ ਵੀ ਵਿਦ ਦੁਪੱਟਾ ਸਾਨੂੰ ਸੂਟ ਚਾਹੀਦੇ ਨੇਗੇ। ਤੇ ਜਿਹੜਾ ਮੈਂ ਵੀਅਰ ਕੀਤਾ ਹੋਇਆ ਸੂਟ, ਇਹ ਆਪਾਂ ਪਹਿਲਾਂ ਵੀ ਦੱਸ ਚੁੱਕੇ ਆਂਗੇ ਵੀ ਇਹ ਕਰੇਪ ਤੇ ਹੈਗਾ, ਫੁੱਲ ਲੁੱਕ ਹੈਗੀ। ਜਿਹੜੀਆਂ ਭੈਣਾਂ ਨਵੀਆਂ ਨੇ ਚੈਨਲ ਤੇ ਦੇਖ ਸਕਦੇ ਹੋਗੇ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਦੇ ਸੂਟ ਨੇਗੇ ਜਿਹੜੇ ਰੈਡੀ ਹੋਣ ਲਈ ਗਏ ਹੋਏ ਨੇ, ਸੇਮ ਕਲਰ ਤੇ ਗਏ ਹੋਏ ਨੇਗੇ। ਤੇ ਕਿਸੇ ਭੈਣ ਨੇ, ਇੱਕ ਕਸਟਮਰ ਨੇ ਆਪਣੇ ਨੇ ਬਸ ਅਲੱਗ ਕਰਵਾਇਆ ਹੈਗਾ। ਇਹਨੂੰ ਤੁਸੀਂ ਪਸ਼ਮੀਨੇ ਤੇ ਵੀ ਰੈਡੀ ਕਰਵਾ ਸਕਦੇ ਹੋ, ਕਿਉਂਕਿ ਆਰੀ ਦਾ ਕੰਮ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗੂਗਾ ਸਿਲਕ ਪਸ਼ਮੀਨੇ ਦੇ ਉੱਪਰ। ਜੇ ਤੁਸੀਂ ਇਹ ਵਾਲਾ ਡਿਜ਼ਾਈਨ ਰੈਡੀ ਕਰਵਾਉਂਦੇ ਹੋ, ਇਸ ਤੋਂ ਵੀ ਜ਼ਿਆਦਾ ਸੋਹਣੀ ਗ੍ਰੇਸ ਆਊਗੀ। ਲਓ ਜੀ, ਇਸ ਤਰ੍ਹਾਂ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਲੁੱਕ ਹੈ। ਨੈਕ ਵਗੈਰਾ ਸਟਾਈਲ ਇਦਾਂ ਬਣਿਆ ਹੋਇਆ, ਇਹਦਾ ਵਰਕ ਕੀਤਾ ਹੋਇਆ ਸਾਰਾ, ਤੇ ਬਾਹਾਂ ਵੀ ਬਹੁਤ ਹੈਵੀ ਨੇਗੀਆਂ। ਤੇ ਤੁਸੀਂ ਜਿਵੇਂ ਦਾ ਵੀ ਕਹੋਗੇ ਹਨਾ, ਕੋਈ ਸਕਿਪ ਕਰਾਉਣਾ ਚਾਹੁੰਦੇ ਹੋ, ਨੈਕ ਸਕਿਪ ਕਰਾਉਣਾ ਹੈਗਾ ਤਾਂ ਕਰਾ ਸਕਦੇ ਹੋਗੇ, ਤੇ ਜੇ ਤੁਸੀਂ ਬਣਵਾਉਣਾ ਚਾਹੁੰਦੇ ਹੋ ਬਣਵਾ ਸਕਦੇ ਹੋਗੇ। ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਕੇ ਹਨਾ, ਕੋਈ ਵੀ ਤੁਸੀਂ ਕੰਮ ਪਸ਼ਮੀਨੇ ਤੇ ਕੋਈ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਹਰ ਫੈਬਰਿਕ ਆਪਣੇ ਕੋਲੇ ਅਵੇਲੇਬਲ ਹੈਗਾ। ਤੁਸੀਂ ਬੇਫਿਕਰ ਹੋ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਬਾਕੀ ਆਪਣੇ ਜਿੱਦਾਂ ਜਿੱਦਾਂ ਡਿਜ਼ਾਈਨ ਸੂਟਾਂ ਦੇ ਰੈਡੀ ਹੋ ਕੇ ਆਈ ਜਾਣਗੇ, ਉੱਦਾਂ ਉੱਦਾਂ ਆਪਾਂ ਵੀਡੀਓ ਪਾਉਂਦੇ ਰਹਾਂਗੇ। ਲਓ ਜੀ, ਸੂਟ ਆਪਾਂ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਦਾ ਪ੍ਰਾਈਸ ਰਹੂਗਾ ਜੀ 3250 ਪ੍ਰਾਈਸ ਹੈ ਅੱਜ ਵਾਲੇ ਸੂਟਾਂ ਦਾ। ਫਲੋਰਾ ਦੇ ਪ੍ਰਿੰਟ ਨੇਗੇ। ਇਸ ਤਰ੍ਹਾਂ ਦੇਖੋ ਸ਼ਰਟ ਰਹੂਗੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਟੀਸਟਾ ਬ੍ਰਾਂਡ ਰਹੂਗਾ, ਬ੍ਰਾਂਡ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਟੀਸਟਾ ਬ੍ਰਾਂਡ ਰਹੂਗਾ। ਤੇ ਨਾਲ ਹੈਗੀ ਹੈ ਜੀ ਪਲੇਨ ਬਾਟਮ ਹੈਗੀ ਇਹਦੀ ਇਸ ਤਰ੍ਹਾਂ, ਠੀਕ ਹੈ ਜੀ। ਤੇ ਇਦਾਂ ਇਹ ਵਾਲਾ ਰਹੂਗੀ ਜੀ ਸ਼ਰਟ ਰਹੂਗੀ ਤੇ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਦੁਪੱਟਾ ਹੈ। 3250 ਪ੍ਰਾਈਸ ਰਹੂਗਾ। ਆਰਡਰ ਆਪਣਾ ਜਲਦੀ ਕਰ ਦਿਓ। ਤੇ ਫੋਰ ਸਾਈਡ ਪ੍ਰਿੰਟ ਹੋਇਆ ਹੋਇਆ ਤੇ ਵਿੱਚ ਪ੍ਰਿੰਟਿੰਗ ਹੋਈ ਹੋਈ ਆ ਬਹੁਤ ਜ਼ਿਆਦਾ ਸੋਹਣੀ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਕਲਰ ਦੇਖ ਸਕਦੇ ਹੋਵੋਗੇ ਤੇ ਦੂਜਾ ਤੁਸੀਂ ਦੇਖ ਸਕਦੇ ਹੋਵੋਗੇ। ਇਸ ਤਰ੍ਹਾਂ ਦੇਖੋ, ਇਹ ਵਾਲਾ ਇਹਦੇ ਟੈਗ ਲੱਗਿਆ ਹੁੰਦਾ ਸੂਟਾਂ ਦੇ ਉੱਪਰ। ਦੂਜਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਕਰੀਮ ਤੇ ਬਲੈਕ ਦੇ ਵਿੱਚ ਕੰਬੀਨੇਸ਼ਨ ਹੈਗਾ। ਕਲਰ ਮੈਂ ਤੁਹਾਨੂੰ ਨਾਲ ਹੁੰਦੇ ਦੱਸੀ ਜਾਊਂਗੀ ਵੀ ਕਿੱਦਾਂ ਕਿੱਦਾਂ ਹੈਗੇ ਨੇਗੇ। ਲਓ ਜੀ, ਇਹਦੇ ਨਾਲ ਕਰੀਮ ਕਲਰ ਦੀ ਬਾਟਮ ਰਹੂਗੀ ਤੇ ਨਾਲ ਹੈਗਾ ਜੀ ਕਰੀਮ ਕਲਰ ਦਾ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ। ਦੁਪੱਟੇ ਪੂਰੇ ਖੁੱਲੇ ਡੁੱਲੇ ਨੇ, ਕੋਈ ਲੈਸ ਨਹੀਂ ਲੱਗੀ ਹੋਈ ਹੈਗੀ। ਜੇ ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾਓਗੇ ਤਾਂ ਉਹਦੇ ਐਕਸਟਰਾ ਚਾਰजेस ਹੋਣਗੇ। ਲਓ ਜੀ, ਇਸ ਤੋਂ ਬਾਅਦ ਫਿਰ ਤੁਸੀਂ ਨੈਕਸਟ ਡਿਜ਼ਾਈਨ ਦੇਖ ਸਕਦੇ ਹੋਵੋਗੇ।
ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ। ਲਓ ਜੀ, ਇਦਾਂ ਸ਼ਰਟ ਰਹੂਗੀ। ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਤੇ ਇਸ ਤਰ੍ਹਾਂ ਬਾਟਮ ਰਹੂਗੀ ਨਾਲ, ਤੇ ਨਾਲ ਹੈਗੀ ਹੈ ਇਦਾਂ ਦੁਪੱਟਾ ਹੈਗਾ। ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਦੀ ਸ਼ਰਟ ਬਣੀ ਹੋਈ ਹੈ ਉਸ ਤਰ੍ਹਾਂ ਦਾ ਦੁਪੱਟਾ ਰਹੂਗਾ। ਬਾਰਡਰ ਹੈ ਥੋੜਾ ਜਿਹਾ, ਇਸ ਤਰ੍ਹਾਂ ਲੁੱਕ ਦਿੱਤੀ ਹੋਈ ਹੈ, ਚੇਂਜ ਹੈ ਦੁਪੱਟੇ ਦੇ ਵਿੱਚ। ਠੀਕ ਹੈ ਜੀ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਫਰੋਜ਼ੀ ਦੇ ਵਿੱਚ। ਲਓ ਜੀ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਇੱਕ ਲੋ ਸੂਟ, ਦੋ ਲੋ, ਚਾਰ ਲੋ, ਜਿੰਨੇ ਮਰਜ਼ੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਕਰ ਸਕਦੇ ਹੋਗੇ, ਕਿਉਂਕਿ ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਨੇਗੇ। ਲਓ ਜੀ, ਜਿੱਦਾਂ ਹੁਣ ਮੌਸਮ ਚੇਂਜ ਹੋ ਰਿਹਾ, ਉਸ ਅਕੋਰਡਿੰਗ ਇਹ ਸੂਟ ਵੀਅਰ ਕੀਤੇ ਜਾਣਗੇ। ਲਾਈਨਿੰਗ ਲੱਗੂਗੀ ਇਹਨਾਂ ਨੂੰ। ਇਦਾਂ ਇਹ ਦੁਪੱਟਾ ਬਣਿਆ ਹੋਇਆ ਹੈਗਾ। ਠੀਕ ਹੈ ਜੀ, ਤੇ ਪ੍ਰਾਈਸ ਸੇਮ ਹੈ, 3250। ਨੈਕਸਟ ਸੂਟ ਹੈ, ਤੁਸੀਂ ਦੇਖ ਸਕਦੇ ਹੋਗੇ, ਫਰੋਜ਼ੀ ਸ਼ੇਡ ਦੇ ਵਿੱਚ ਹੈ, ਕਰੀਮ ਤੇ ਫਰੋਜ਼ੀ। ਇਦਾਂ ਇਹ ਵਾਲੀ ਰਹੂਗੀ ਸ਼ਰਟ ਰਹੂਗੀ। ਸ਼ਰਟ ਤੇ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਹੈ। ਤੇ ਨਾਲ ਇਸ ਤਰ੍ਹਾਂ ਹੈਗੀ ਹੈ ਸਲਵਾਰ ਹੈਗੀ। ਤੇ ਸਲਵਾਰ ਦਾ ਮੈਂ ਤੁਹਾਨੂੰ ਇਸ ਤਰ੍ਹਾਂ ਦੱਸ ਦਿੰਦੀ, 2.5 ਮੀਟਰ ਤਾਂ ਹੋਣਾ ਹੀ ਹੋਣਾ, ਕਈ ਵਾਰ ਨਾ 3 ਮੀਟਰ ਵੀ ਹੁੰਦਾ ਕੱਪੜਾ ਨਾਲ। ਬਾਟਮ ਦਾ ਹਾਂਜੀ 2.75 ਮੀਟਰ ਕੱਪੜਾ ਹੋਊਗਾ, ਜਿੰਨੀ ਮਰਜ਼ੀ ਤੁਸੀਂ ਹੈਵੀ ਬਣਾ ਸਕਦੇ ਹੋ। 2.75 ਮੀਟਰ ਹੈਗਾ। ਲਓ ਜੀ, ਇਦਾਂ ਦਾ ਦੁਪੱਟੇ ਦੀ ਲੁੱਕ ਹੈ ਕਿ ਤੁਸੀਂ ਦੇਖ ਸਕਦੇ ਹੋਗੇ। ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ ਕਰੀਮ ਸ਼ੇਡ ਦੇ ਵਿੱਚ ਲੈਮਨ ਕਰੀਮ ਜਿਹਾ ਕਲਰ ਹੈਗਾ ਕੰਬੀਨੇਸ਼ਨ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਇਦਾਂ ਇਹ ਵਾਲੀ ਰਹੂਗੀ ਸ਼ਰਟ ਤੇ ਨਾਲ ਤੁਸੀਂ ਬਾਟਮ ਦੇਖ ਸਕਦੇ ਹੋਗੇ, ਇਸ ਤਰ੍ਹਾਂ ਬਾਟਮ ਹੈ ਡਾਟਸ ਪ੍ਰਿੰਟਿੰਗ ਵਾਲੀ। ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਬਾਟਮ ਨਾਲ ਦਾ ਵੀ ਕੰਬੀਨੇਸ਼ਨ ਦਿੱਤਾ ਹੈਗਾ ਇਹਨਾਂ ਨੇ ਪ੍ਰਿੰਟ, ਤੇ ਸੂਟ ਨਾਲ ਦਾ ਵੀ। ਬਾਰਡਰ ਸਾਰਾ ਬਾਟਮ ਨਾਲ ਦਾ ਹੈਗਾ ਤੇ ਦੁਪੱਟੇ ਦੇ ਵਿੱਚ ਪ੍ਰਿੰਟਿੰਗ ਹੈ ਜਿਹੜੀ ਉਹ ਸ਼ਰਟ ਨਾਲ ਦੀ ਹੈ। ਪ੍ਰਾਈਸ ਸੇਮ ਰਹੂਗਾ, 3250 ਪ੍ਰਾਈਸ ਰਹੂਗਾ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ ਯੈਲੋ ਸ਼ੇਡ ਦੇ ਉੱਪਰ। ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਹਟ ਕੇ ਹੈਗਾ ਪ੍ਰਿੰਟਿੰਗ। ਇਸ ਦੇ ਨਾਲ ਹੈਗੀ ਹੈਗੀ ਪਲੇਨ ਯੈਲੋ ਕਲਰ ਦੀ ਬਾਟਮ ਹੈਗੀ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਬਾਟਮ ਬਣੀ ਹੋਈ ਹੈ ਇਹਦੇ ਨਾਲ, ਤੇ ਇਦਾਂ ਇਹਦਾ ਦੁਪੱਟਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ।
ਲਓ ਜੀ, ਇਸ ਤੋਂ ਬਾਅਦ ਹੈਗਾ ਪਿੰਕ ਕਲਰ ਦੇ ਵਿੱਚ ਸੂਟ, ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਤੇ ਇਹ ਵਾਲੀ ਬਾਟਮ ਆ ਜਾਊਗੀ ਤੇ ਇਸ ਤਰ੍ਹਾਂ ਦੁਪੱਟਾ ਆ ਜਾਊ। ਜਿਹੜੇ ਦੁਪੱਟੇ ਦਾ ਸਟੱਫ ਹੈਗਾ ਨਾ, ਤੇ ਬਹੁਤ ਜ਼ਿਆਦਾ ਸੌਫਟ ਹੈ ਤੇ ਮੁਲਾਇਮ ਕੱਪੜਾ ਹੈਗਾ ਸਾਰਾ, ਫਲੋਰਾ ਦੇ ਵਿੱਚ ਨੇਗੇ। ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਫਰੋਜ਼ੀ ਸ਼ੇਡ ਦੇ ਵਿੱਚ ਹੈ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ ਤੇ ਇਦਾਂ ਇਹ ਵਾਲੀ ਬਾਟਮ ਹੈਗੀ, ਇਦਾਂ ਦੀ ਬਾਟਮ ਹੈ ਇਸ ਤਰ੍ਹਾਂ, ਠੀਕ ਹੈ ਜੀ। ਤੇ ਨਾਲ ਰਹੂਗੀ ਇਦਾਂ ਦੁਪੱਟਾ ਰਹੂਗਾ ਨਾਲ ਇਸ ਤਰ੍ਹਾਂ, ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਡਿਜ਼ਾਈਨ ਬਣਿਆ ਹੋਇਆ ਤੇ ਵਿੱਚ ਪ੍ਰਿੰਟਿੰਗ ਹੈ। 3250 ਪ੍ਰਾਈਸ ਰਹੂਗਾ ਤੇ ਇਹਨੂੰ ਕੋਈ ਵੀ ਵਰਕ ਕਰਵਾਉਣ ਦੀ ਲੋੜ ਨਹੀਂ ਹੈਗੀ ਤੇ ਕੁਝ ਵੀ ਨਹੀਂ, ਤੁਸੀਂ ਇਦਾਂ ਹੀ ਸਿੰਪਲ ਸੂਟ ਡਿਜ਼ਾਈਨ ਕਰਕੇ ਸਟਿਚ ਕਰਵਾਓ, ਇਦਾਂ ਹੀ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣੇ ਨੇਗੇ। ਲਾਈਨਿੰਗ ਲੱਗੂਗੀ, ਸਟੱਫ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ, ਹਾਈ ਕੁਆਲਿਟੀ ਦੇ ਸੂਟ ਨੇਗੇ। 3250 ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗਾ। ਤੇ ਆਰਡਰ ਆਪਣਾ ਜਲਦੀ ਕਰ ਦਿਓ। ਤੁਸੀਂ ਇੱਕ ਸੂਟ ਲੈਣਾ, ਦੋ ਲੈਣੇ, ਤਿੰਨ ਲੈਣੇ, ਚਾਰ ਲੈਣੇ ਨੇ, ਕਿਉਂਕਿ ਡਿਜ਼ਾਈਨ ਸਾਰਿਆਂ ਦਾ ਅਲੱਗ-ਅਲੱਗ ਹੈਗਾ। ਇੱਕ ਦੋ ਪ੍ਰਿੰਟ ਦੇ ਵਿੱਚ ਜਿਹੜੇ ਪ੍ਰਿੰਟਿੰਗ ਹੈ ਸੇਮ ਹੈਗੀ, ਉਹਦੇ ਵਿੱਚ ਕਲਰ ਅਲੱਗ-ਅਲੱਗ ਨੇਗੇ। ਆਰਡਰ ਆਪਣਾ ਜਲਦੀ ਕਰ ਦਿਓ। ਕੋਈ ਵੀ ਤੁਸੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਜਲਦੀ ਆਪਣਾ ਆਰਡਰ ਦੇ ਸਕਦੇ ਹੋ ਤਾਂ ਕਿ ਤੁਹਾਨੂੰ ਕੰਮ ਹੈ ਜਿਹੜਾ ਟਾਈਮ ਸਿਰ ਮਿਲ ਸਕੇ। ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ, ਕੋਈ ਸ਼ਾਲ ਵਰਕ ਜਿੱਦਾਂ ਦਾ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਉੱਦਾਂ ਸਾਨੂੰ ਆਰਡਰ ਹੈਗਾ ਦੇ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਵੀ ਹਨਾ ਤੁਸੀਂ ਸ਼ੇਅਰ ਕਰਿਆ ਕਰੋ। ਜੇ ਕਿਸੇ ਹੋਰ ਭੈਣ ਨੇ ਸੂਟਸ ਵਗੈਰਾ ਵਿਆਹ, ਜਿੱਦਾਂ ਕਿ ਵਿਆਹਾਂ ਦਾ ਸੀਜ਼ਨ ਆ ਰਿਹਾ, ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। Thank you ਜੀ ਸਾਰਿਆਂ ਦਾ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।